ਅੱਜ ਲੁਧਿਆਣਾ ਦੇ ਵਾਰਡ ਨੰਬਰ 45 ਵਿਖੇ ਆਮ ਆਦਮੀ ਪਾਰਟੀ ਦੇ MLA ਕੁਲਵੰਤ ਸਿੰਘ ਸਿੱਧੂ ਵੱਲੋਂ ਮੋਬਾਈਲ ਦਫ਼ਤਰ ਦੇ ਰਾਹੀਂ ਲੋਕਾਂ ਦੀ ਮੁਸ਼ਕਿਲਾਂ ਸੁਣੀਆਂ ਗਈਆਂ ਅਤੇ ਮੌਕੇ ਤੇ ਹੀ ਮੁਸ਼ਕਿਲਾਂ ਦਾ ਹੱਲ ਕਰਵਾਇਆ ਗਿਆ। ਉੱਥੇ ਇਸ ਮੌਕੇ ਲੋਕਾਂ ਵੱਲੋਂ ਇਸ ਮੌਕੇ ਆਮ ਆਦਮੀ ਪਾਰਟੀ ਦੇ MLA ਕੁਲਵੰਤ ਸਿੰਘ ਸਿੱਧੂ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਇਸ ਉਪਰਾਲੇ ਦੇ ਰਾਹੀਂ ਲੋਕਾਂ ਦੀ ਮੁਸ਼ਕਿਲਾਂ ਸੁਣ ਕੇ ਉਸੇ ਵੇਲੇ ਹੱਲ ਕਰਵਾਈਆਂ ਗਈਆਂ।
ਮਿਹਰਪਾਲ।
ਕਿਹੜੀ ਜਗ੍ਹਾ ਆਏ ਹੋ ਅੱਜ?
ਆ ਪ੍ਰਭਾਤ ਨਗਰ ਤੋਂ।
ਜੀ, ਕੀ ਕੰਮ ਸੀਗਾ ਇੱਥੇ?
ਸਾਡੇ ਛੱਤਾਂ ਦਾ ਸੀਗਾ ਰਾਜ, ਛੱਤਾਂ ਦਾ ਮੀਂਹ ਨਾਲ ਖਰਾਬ ਹੋ ਗਈਆਂ ਤੇ ਉਹ ਸਾਡਾ ਹੋ ਗਿਆ ਹੱਲ, ਇਹਨਾਂ ਨੇ ਕਰਤਾ।
ਜੀ। ਜੀ। ਤੇ MLA ਸਾਹਿਬ ਨੇ ਮੌਕੇ ਤੇ ਕਰਾਤਾ ਕੰਮ?
ਹਾਂਜੀ।
ਜੀ, ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ ਵਾ, ਕਿਸ ਤਰ੍ਹਾਂ ਦਾ ਲੱਗਦਾ?
ਵਧੀਆ ਲੱਗਦਾ ਵਾ।
ਜੀ, ਵੀ ਘਰੇ ਬੈਠੇ ਤੁਹਾਡੇ ਹੱਲ ਹੋਣ ਪਹਿਲਾਂ ਕਦੀ ਹੋਏ ਏਦਾਂ ਕੋਈ ਹੱਲ?
ਹੱਲ ਹੋਣ ਲੱਗ ਗਏ, ਹਾਂਜੀ। ਨਹੀਂ ਹੋਏ।
ਜੀ, ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ।
ਜੀ, ਕੀ ਕਹਿਣਾ ਚਾਹੋਗੇ MLA ਸਾਹਿਬ ਨੂੰ?
ਅਸੀਂ ਉਹਨਾਂ ਦਾ ਸ਼ੁਕਰੀਆ ਕਰਾਂਗੇ।
ਜੀ।
ਹਾਂਜੀ, ਜਿਹੜੇ ਸਾਡੇ ਕੰਮ ਕਰਾਉਣਗੇ, ਸ਼ੁਕਰੀਆ ਕਰਾਂਗੇ ਅਸੀਂ ਉਹਨਾਂ ਦਾ।
ਅੱਜ ਨਰਿੰਦਰ ਕੁਮਾਰ।
ਅੱਜ 10 ਦਿਨ ਹੋ ਗਏ, ਸਾਡੇ ਕੋਲ ਕੋਈ
ਮੈਂ ਕੁਲਵੰਤ ਸਿੱਧੂ ਜੀ ਕੋਲੇ ਆਪਣੀ ਇਸ਼ੂ ਲੈ ਕੇ ਆਇਆ ਸੀ।
ਪਾਣੀ ਨਾਲ। ਹਾਂਜੀ।
ਵਿਰਾਸਤ ਇੰਤਕਾਲ ਨੂੰ ਲੈ ਕੇ ਕੰਮ ਸੀ ਮੇਰਾ। ਉਹ ਅੱਜ ਮੈਂ ਪਟਵਾਰਖਾਨੇ ਵੀ ਗਿਆ ਸੀ ਤੇ ਉਹ ਕਹਿੰਦੇ ਸੀ ਮੰਡੇ ਤੱਕ ਹੋ ਜੂ। ਫਿਰ ਵੀ ਮੈਂ ਇੱਕ ਵਾਰੀ ਕੁਲਵੰਤ ਸਿੱਧੂ ਜੀ ਨੂੰ ਆਪਣਾ ਮਸਲਾ ਦੱਸਿਆ। ਉਹ ਕਹਿੰਦੇ ਕੋਈ ਨਹੀਂ, ਤੁਹਾਡਾ ਮਸਲਾ ਅਸੀਂ ਜਲਦੀ ਤੋਂ ਜਲਦੀ ਕਰਾ ਦਾਂਗੇ।
ਤੇ ਪਟਵਾਰੀ ਜੀ
ਹਾਂਜੀ, ਬਹੁਤ ਵਧੀਆ ਗੱਲ ਕੀਤੀ ਜੀ ਉਹਨਾਂ ਨੇ, ਕਹਿੰਦੇ ਤੁਹਾਡਾ ਕੰਮ ਹੋ ਜਾਏਗਾ।
ਤੇ ਵਿਸ਼ਵਾਸ ਹੈਗਾ ਵੀ
ਹਾਂਜੀ, ਬਿਲਕੁਲ ਵਿਸ਼ਵਾਸ। ਹਾਂਜੀ, ਸੰਤੁਸ਼ਟ।
ਮੋਬਾਈਲ ਵੈਨ ਚਲਾਈ ਹੈ, ਸਹੀ ਹੈ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ, ਬਿਲਕੁਲ, ਅਸੀਂ ਬਹੁਤ ਖੁਸ਼ ਹਾਂ ਇਹਨਾਂ ਤੋਂ। ਪਹਿਲੀ ਵਾਰੀ ਕਿਸੇ ਪੋਲੀਟੀਕਲ ਲੀਡਰ ਨੇ ਇੰਨਾ ਵਧੀਆ ਕੰਮ ਕੀਤਾ ਜੀ।
ਮੇਰਾ ਨਾਮ ਰਾਜਕੁਮਾਰ ਸ਼ਰਮਾ ਜੀ।
ਜੀ, ਕਿਹੜੀ ਜਗ੍ਹਾ ਆਏ ਹੋ?
ਹਾਂਜੀ।
ਕਿਹੜੀ ਜਗ੍ਹਾ ਆਏ ਹੋ ਸਰ?
ਮੈਂ ਜੀ ਇੱਥੇ ਹੁਣ ਸਿੱਧੂ ਸਾਹਿਬ ਦੇ ਇੱਥੇ ਇਸ ਸੰਗਤ ਦਰਸ਼ਨ ਵਿੱਚ ਆਇਆ ਤੇ ਜਿੱਥੇ ਕਿ ਵੀ ਕੰਪਲੇਂਟਾਂ ਦਾ ਕਹਿੰਦੇ ਉਸੇ ਟਾਈਮ ਹੱਲ ਕੀਤਾ ਜਾਂਦਾ। ਇੱਕ ਟਾਟਾ ਕੰਪਨੀ ਹੈ ਜਿਹੜੀ ਕਿ ਲਾਈਟਾਂ, ਸਟਰੀਟ ਲਾਈਟਾਂ ਦਾ ਠੇਕਾ ਉਹਦੇ ਕੋਲ ਆ, ਪਰ ਅਸੀਂ 8-10 ਵਾਰੀ ਉਹਨਾਂ ਨੂੰ ਕੰਪਲੇਂਟ ਦੇ ਚੁੱਕੇ ਆ, ਸਾਡੀ ਸੁਣਵਾਈ ਨਹੀਂ ਸੀ ਹੋ ਰਹੀ। ਤੇ ਉਹ ਲਾਈਟ ਹੁਣ ਅਸੀਂ ਤਾਂ ਕੰਪਲੇਂਟ ਦੇ ਦਿੰਦੇ, ਲਾਈਟ ਬੰਦ ਆ, ਉਹ ਲਾਈਟ ਲਾਹ ਕੇ ਹੀ ਲੈ ਜਾਂਦੇ ਆ ਤੇ ਬਾਅਦ ਵਿੱਚ ਕਹਿ ਦਿੰਦੇ ਸਾਨੂੰ ਨਹੀਂ ਪਤਾ ਵੀ ਕੌਣ ਲਾਹ ਕੇ ਲੈ ਕੇ ਗਿਆ, ਦੁਬਾਰਾ ਲਾਉਂਦੇ ਨਹੀਂ। ਇਸ ਲਈ ਅੱਜ ਅਸੀਂ MLA ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਕਿਹਾ ਕੱਲ੍ਹ ਨੂੰ ਹੀ ਇਹਦਾ ਹੱਲ ਹੋਊਗਾ।
ਜੀ, ਸੰਤੁਸ਼ਟੀ ਹੈਗੀ ਸਰ?
ਸੰਤੁਸ਼ਟੀ ਪੂਰੀ ਹੈ ਜੀ ਮੈਨੂੰ।
ਕਿਸ ਤਰ੍ਹਾਂ ਦਾ ਲੱਗਿਆ?
ਮੈਨੂੰ ਬਹੁਤ ਚੰਗਾ ਲੱਗਿਆ ਬਈ ਸਾਨੂੰ ਅਸੀਂ MLA ਸਾਹਿਬ ਸਾਡੇ ਸਾਹਮਣੇ ਆ ਕੇ ਸਾਨੂੰ ਤਸੱਲੀ ਕਰਾਈ ਆ, ਇਸ ਲਈ ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ MLA ਸਾਹਿਬ ਦਾ।
ਪਹਿਲਾਂ ਕੋਈ ਇਦਾਂ ਦਾ MLA ਦੇਖਿਆ ਜਿਹੜਾ ਘਰ ਘਰ ਆ ਕੇ ਗੱਲ ਸੁਣਦਾ ਸੀ?
ਨਹੀਂ, ਪਹਿਲਾਂ ਤਾਂ ਕੋਈ ਨਹੀਂ ਅੱਜ ਤੱਕ ਪਹੁੰਚਿਆ। ਦੇਖੋ ਜੀ, ਪਹਿਲਾਂ ਤਾਂ ਕੋਈ ਨਹੀਂ ਪਹੁੰਚਿਆ, ਇਹੀ ਸਿੱਧੂ ਸਾਹਿਬ ਨੇ ਜਿਹੜੇ ਕਿ ਹਰ ਟਾਈਮ ਘਰ ਘਰ ਪਹੁੰਚ ਕੇ ਸਭ ਦੀਆਂ ਤਕਲੀਫਾਂ ਸੁਣਦੇ ਪਏ।
ਮੇਰਾ ਨਾਮ ਪੰਕਜ ਹੈ ਜੀ, ਪੰਕਜ ਮੇਰਾ ਨਾਮ।
ਤੇ ਤੁਸੀਂ ਅੱਜ ਕੁਲਵੰਤ ਸਿੰਘ ਜੀ ਦੇ ਆਏ ਹੋ?
ਹਾਂਜੀ।
ਕਿਸ ਤਰ੍ਹਾਂ ਦਾ ਲੱਗਿਆ ਪਹਿਲਾਂ ਤਾਂ?
ਬਹੁਤ ਵਧੀਆ ਲੱਗਿਆ ਸਰ, ਮਿਲ ਕੇ ਬਹੁਤ ਖੁਸ਼ੀ ਹੋਈ ਹੈ, ਵਧੀਆ ਲੱਗਿਆ। ਪ੍ਰੋਪਰ ਜਿਹੜੀ ਸਾਡੀ ਪ੍ਰੋਬਲਮ ਸੀ ਸੁਣੀਆਂ ਇਹਨਾਂ ਨੇ ਪ੍ਰੋਪਰ। ਹੁਣ ਦੇਖਦੇ ਇਹਦਾ
ਹੈਲਪ ਨੰਬਰ ਦਿੱਤਾ ਵਾ, ਉਹਦਾ ਵੀ ਸੁਵਿਧਾ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਸੁਵਿਧਾ ਹੈ ਬਿਲਕੁਲ, ਉਹਨੇ ਪੂਰਾ ਰਿਸਪਾਂਸ ਦਿੱਤਾ ਪ੍ਰੋਪਰ ਔਰ ਉਹਨਾਂ ਨੇ ਸਾਨੂੰ ਸ਼ੋਰਟੀ ਦਿੱਤੀ ਹੈ ਕਿ ਤੁਹਾਡਾ ਕੰਮ ਅਸੀਂ।
ਕਦੇ ਕਦੇ ਪਹਿਲੇ ਐਮਐਲਏ ਦੇ ਸੀਗੀ?
ਮੈਂ ਪਹਿਲੀ ਵਾਰੀ ਮਿਲਿਆ ਸਰ ਇਹਨਾਂ ਨੂੰ।
ਐਦੇ ਹੈਲਪਲਾਈਨ ਪਹਿਲਾਂ ਕਿਸੇ ਐਮਐਲਏ ਦੀ?
ਨਹੀਂ, ਇੱਦਾਂ।
ਜਿਹੜੀ ਇਹ ਵੈਨ ਚੱਲੀ ਹੈ, ਪਹਿਲੀ ਵਾਰੀ ਲੱਗੀ ਹੈ ਪੰਜਾਬ ਦੇ ਵਿੱਚ?
ਹਾਂ, ਪਹਿਲੀ ਵਾਰੀ ਹੈ।
ਤੇ ਲੱਗਦਾ ਸੁਵਿਧਾ ਮਿਲ ਰਹੀ ਹੈ?
ਹਾਂ ਜੀ, ਇਹ ਹਮੇਸ਼ਾ ਹੋਣਾ ਚਾਹੀਦਾ ਇਦਾਂ, ਹਮੇਸ਼ਾ 6 ਮਹੀਨੇ ਇੱਕ ਵਾਰੀ, ਕਮ ਸੇ ਕਮ 2-3 ਮਹੀਨੇ 'ਚ ਇੱਕ ਵਾਰੀ ਆਓ, ਸੁਣੋ ਲੋਕਾਂ ਦੀ ਪ੍ਰੋਬਲਮਸ।
ਨਹੀਂ, ਇਹ ਤਾਂ ਹਰੇਕ ਹਫਤੇ ਕਿਸੇ ਨਾ ਕਿਸੇ ਏਰੀਆ 'ਚ ਗੇੜਾ ਲਾਉਂਦੇ ਆ। ਪਹਿਲਾਂ ਕੋਈ ਐਮਐਲਏ ਇਦਾਂ ਦਾ ਕੋਈ?
ਨਹੀਂ, ਕਦੇ ਨਹੀਂ ਸੁਣਿਆ।
ਜੀ, ਹੁਣ ਜਿਹੜਾ ਕੰਮ ਜਿਹੜੇ ਕੰਮ ਲਈ ਆਏ ਸੀ, ਕੰਮ ਦਾ ਹੱਲ ਹੋ ਰਿਹਾ?
ਨਹੀਂ, ਕੰਮ ਸਰ ਸੁਣ ਲਈ ਸਰ ਨੇ ਪ੍ਰੋਬਲਮ ਸਾਰੀ, ਨੋਟ ਵੀ ਕਰਾਤੀ ਹੈ, ਹੁਣ ਦੇਖਦਾ ਹਾਂ ਕੀ ਐਕਸ਼ਨ ਹੁੰਦਾ ਇਹਨਾਂ ਦਾ।
ਸੋਮਵਾਰ ਨੂੰ ਰਿਜ਼ਲਟ ਮਿਲੂਗਾ। ਸੋਮਵਾਰ ਫੋਟੋ ਪਾਵਾਂਗੇ ਮੀਡੀਆ ਨੂੰ।
ਅਸਲ ਮੈਂ ਲੋਕ ਨਹੀਂ ਚਾਹੁੰਦਾ, ਮੈਂ ਚਾਹੁੰਦਾ ਕਿ ਉੱਥੇ ਸੀਮੈਂਟ ਤੁਹਾਡਾ 10 ਕਿਲੋ ਸੀਮੈਂਟ ਲਾ ਦਈਏ।
ਅੱਜ ਵਾਰਡ ਨੰਬਰ 45 ਪਰਮਿੰਦਰ ਸਿੰਘ ਸੋਮਾ ਜੀ ਤੇ ਸਮੁੱਚੇ ਵਲੰਟੀਅਰ ਸਾਹਿਬਾਨਾਂ ਦੇ ਸੱਦੇ ਤੇ ਮੈਂ ਰਾਮਨਗਰ ਮਾਰਕੀਟ ਵਿਖੇ ਪਬਲਿਕ ਦੀਆਂ ਸ਼ਿਕਾਇਤਾਂ ਸੁਣਨ ਆਇਆ ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੀਆਂ ਵੀ ਸ਼ਿਕਾਇਤਾਂ ਹੋਣ, ਉਹਨਾਂ ਦਾ ਮੌਕੇ ਤੇ ਨਿਪਟਾਰਾ ਕਰੀਏ। ਮੀਂਹ ਦੇ ਕਰੋਪੀ ਕਾਰਨ, ਕੁਦਰਤ ਦੀ ਕਰੋਪੀ ਕਾਰਨ ਕਾਫੀ ਜਿਹੜੀਆਂ ਸ਼ਿਕਾਇਤਾਂ ਨੇ, ਮਕਾਨ ਡਿੱਗਣ ਦੀਆਂ, ਗਾਡਰ ਬਾਲੇ ਲੈਂਟਰ ਡਿੱਗਣ ਦੀਆਂ, ਉਹ ਸ਼ਿਕਾਇਤਾਂ ਆਈਆਂ ਨੇ ਤੇ ਉਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਕਿ ਆਮ ਆਦਮੀ ਪਾਰਟੀ ਸਮੁੱਚੇ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ। ਇਸ ਜਿਹੜੀ ਹੈ ਕੁਦਰਤੀ ਆਫਤ ਹੈ, ਇਹਦੇ ਵਿੱਚ ਤੁਹਾਡੀ ਹਰ ਸੰਭਵ ਜਿਹੜੀ ਹੈ ਮਦਦ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਵਾਲੀ ਬਿਲਕੁਲ ਕਰੇਗੀ।
ਜਿਵੇਂ ਕਿ ਲਾਈਟਾਂ ਉਹਦੀਆਂ ਉਤਰੀਆਂ ਹੋਈਆਂ ਸੀ, ਲੋਕਾਂ ਨੇ ਉਹਨਾਂ ਨੂੰ ਪੇ ਆਵੇ, ਉਹ ਵੀ ਕਹਿੰਦੇ ਹੱਲ ਹੋ ਜਾਏਗਾ।
ਬਸੰਤ ਪਾਰਕ ਤੋਂ ਸਾਡੇ ਬੇਲਾ ਸਾਹਿਬ ਸੁਖਵਿੰਦਰ ਸਿੰਘ ਜੀ ਤੇ ਰਾਮ ਜੀ, ਉਹਨਾਂ ਦੀ ਸ਼ਿਕਾਇਤ ਸੀ ਵੀ 10-12 ਲਾਈਟਾਂ ਖੰਭਿਆਂ ਤੋਂ ਲਾਈਆਂ ਤੇ ਵਾਪਸ ਨਹੀਂ ਲੈ ਕੇ ਆਏ। ਉਹ ਲਾਈਟ ਜ਼ੋਨ ਦੇ ਜਿਹੜੇ ਐਸਡੀਓ ਨੇ ਮੋਹਿਤ ਜੀ, ਉਹਨਾਂ ਨੂੰ ਸਖਤ ਤਾੜਨਾ ਕਰੀ ਹੈ ਵੀ ਜਿਹੜੀ ਕੋਈ ਲਾਈਟ ਉਤਰੀ ਹੈ, ਉਹ ਸ਼ਾਮ ਤੱਕ ਲਾ ਕੇ ਜਾਣ ਦੀ ਤੁਹਾਡੀ ਜ਼ਿੰਮੇਵਾਰੀ ਹੈ। ਸੋਮਵਾਰ ਨੂੰ ਲਾਈਟਾਂ ਜਗਦਿਆਂ ਦੀ ਵੀਡੀਓ ਤੁਹਾਡੇ ਮੀਡੀਆ ਦੇ ਸਾਹਮਣੇ ਰੂਬਰੂ ਕਰ ਦਿਆਂਗੇ।
ਜੀ, ਇੱਕ ਮਾਤਾ ਦੀ ਕਹਿੰਦੀ ਛੱਤਾਂ ਵੀ ਚੋਂਦੀਆਂ ਸੀ, ਉਹ ਵੀ ਸੰਤੁਸ਼ਟ ਹੋ ਕੇ ਗਈ ਹੈ ਵੀ ਕਹਿੰਦੀ
ਗਾਡਰ ਬਾਲਿਆਂ ਦੀਆਂ ਤੇ ਲੈਂਟਰ ਚੋਣ ਦੀਆਂ ਸ਼ਿਕਾਇਤਾਂ ਇਸ ਵਾਰ ਪੰਜਾਬ ਦੇ ਵਿੱਚ ਬਹੁਤ ਤਾਂਤ ਗਿਣਤੀ ਵਿੱਚ ਨੇ। ਉਹ ਕੁਦਰਤੀ ਕਰੋਪੀ ਹੈ। ਇੱਕ ਵਾਰੀ 1900 ਮੇਰਾ ਖਿਆਲ 55 ਚ ਫਿਰ ਆਇਆ ਸੀ, ਫਿਰ 78 ਚ ਆਇਆ ਸੀ, ਫਿਰ 88 ਚ ਆਇਆ ਸੀ ਤੇ ਸਭ ਤੋਂ ਵੱਡਾ ਹੜ੍ਹ ਇਸ ਵਾਰ ਪਾਣੀ ਦੀ ਮਾਰ ਆ ਜਿਹੜੀ 2025 ਵਿੱਚ ਆਈ ਸੀ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਦਾ, ਜਿਹੜੇ ਕਿ ਹਰ ਸੰਭਵ ਸਹਾਇਤਾ ਸਾਡੇ ਹੜ੍ਹ ਪੀੜਤਾਂ ਨੂੰ ਪਹੁੰਚਾ ਰਹੇ ਨੇ, ਚਾਹੇ ਸ਼ਹਿਰ ਹੋਵੇ ਚਾਹੇ ਕੋਈ ਪਿੰਡ ਹੋਵੇ, ਉਹਨਾਂ ਨੂੰ ਹਰ ਪ੍ਰਕਾਰ ਦੀ ਗ੍ਰਾਂਟ ਵੀ ਮਿਲ ਰਹੀ ਹੈ ਤੇ ਉਹਨਾਂ ਨੂੰ ਸੰਭਵ ਜਿਹੜੀ ਹੈ ਰਾਸ਼ਨ ਜਾਂ ਕੋਈ ਹੋਰ ਸਹੂਲਤਾਂ ਉਹ ਵੀ ਮਿਲ ਰਹੀਆਂ ਨੇ।
ਰੰਗਲਾ ਪੰਜਾਬ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਪੰਜਾਬ ਦੇ ਲੋਕ ਮੁੱਖ ਮੰਤਰੀ ਭਗਵੰਤ ਮਾਨ ਦੇ ਰਿਲੀਫ ਫੰਡ ਬਿਲਕੁਲ ਨਾ ਦੇਣ।
ਨਹੀਂ, ਬਿੱਟੂ ਵੀ ਕਹਿੰਦਾ ਸੀ, ਪਹਿਲੇ ਇਹਨਾਂ ਦਾ ਪ੍ਰਤਾਪ ਬਾਜਵਾ ਵੀ ਕਹਿੰਦਾ ਸੀਗਾ ਵੀ ਫੰਡ ਨਾ ਦਿਓ। ਜਦੋਂ ਮੁੱਖ ਮੰਤਰੀ ਸਾਹਿਬ ਨੇ ਆ ਕੇ ਸਵਾਲ ਕਰਿਆ ਵੀ ਕਿਉਂ ਨਾ ਦਿਓ, ਫਿਰ ਨੀਵੀਂ ਪਾ ਕੇ ਬਹਿ ਗਏ। ਕਿਉਂਕਿ ਜਿਵੇਂ ਮਾਨ ਸਾਹਿਬ ਨੇ ਵੀ ਕਿਹਾ, ਇੱਕ ਸਾਡੀ ਆਮ ਹੀ ਅਖਾਣ ਹੈ ਕਿ ਸਾਉਣ ਦੇ ਉਹਨਾਂ ਨੂੰ ਹਰਾ ਨਜ਼ਰ ਆਉਂਦਾ, ਉਹਨਾਂ ਨੂੰ ਇਹ ਲੱਗਦਾ ਵੀ ਜਿਵੇਂ ਅਸੀਂ ਪੈਸੇ ਖਾਂਦੇ ਰਹੇ ਹਾਂ, ਸ਼ਾਇਦ ਇਹ ਵੀ ਖਾ ਲੂ। ਪਰ ਭਗਵੰਤ ਸਿੰਘ ਮਾਨ ਮਾਂ ਦਾ ਸ਼ੇਰ ਪਹਿਲਾ ਮੁੱਖ ਮੰਤਰੀ ਹੈ ਜਿਹਦੇ ਅੱਜ ਤੱਕ ਜਿਹੜੀ ਪੱਗ ਆ ਜਮਾਂ ਬੇਦਾਗ ਹੈ।
ਉਹ ਕਹਿੰਦੇ ਪਹਿਲੀ ਵਾਰ ਮੁੱਖ ਮੰਤਰੀ ਦੇਖਿਆ ਵੀ ਲੋਕਾਂ ਤੋਂ ਮੰਗਦੇ ਪਏ, ਜਿਹੜੇ ਸਰਕਾਰ ਲੋਕਾਂ ਨੂੰ ਦਿੰਦੀ ਹੈ, ਲੋਕਾਂ ਤੋਂ ਮੰਗਦੇ ਪਏ ਨੇ।
ਅੱਜ ਤੱਕ ਭਗਵੰਤ ਸਿੰਘ ਮਾਨ ਤੇ ਮੈਂ ਆਪਦੀ ਗੱਲ ਕਰਾਂ, ਕੁਲਵੰਤ ਸਿੰਘ ਸਿੱਧੂ ਦਾ ਹੱਥ ਕਦੇ ਐ ਨਹੀਂ ਦੇਖੋਗੇ। ਮੈਂ ਵੀ ਹੱਥ ਅੱਡ ਕੇ ਪੰਜਾਬ ਜਿਹੜੇ ਲੁਧਿਆਣੇ ਸ਼ਹਿਰ ਦੇ ਮੇਰੇ ਹਲਕੇ ਦੇ ਇੰਡਸਟਰੀ ਨੇ, ਉਹਨਾਂ ਤੋਂ ਵੀ ਮੰਗ ਕਰਦਾ, ਸਾਰੇ ਯਾਰਾਂ ਦੋਸਤਾਂ ਤੋਂ ਵੀ ਮੰਗਿਆ, ਕਿਉਂਕਿ ਪੰਜਾਬ ਦੇ ਭਲੇ ਦੀ ਖਾਤਰ ਹੈ ਇਹ। ਤੇ ਆਪਦੇ ਘਰ ਨੂੰ ਨਹੀਂ ਸੀ ਮੰਗਦੇ ਜਿਵੇਂ ਲੋਕ ਪਹਿਲਾਂ ਮੰਗਦੇ ਸੀ ਵੀ ਮੇਰੇ ਮੁੰਡੇ ਦਾ ਜਨਮ ਦਿਨ ਹੈ, ਮੇਰੀ ਕੁੜੀ ਦਾ ਜਨਮ ਦਿਨ ਹੈ, ਮੇਰੀ ਘਰ ਵਾਲੀ ਦਾ ਜਨਮ ਦਿਨ ਹੈ, ਆ ਜਾ ਗਿਫਟ ਲੈ ਕੇ ਆ ਜਾ, ਦੀਵਾਲੀ ਆ ਗਈ, ਦੁਸਹਿਰਾ ਆ ਗਿਆ। ਨਾ, ਇਹ ਪੰਜਾਬ ਦੇ ਭਲੇ ਲਈ ਸਾਨੂੰ ਝੋਲੀ ਅੱਡਣੀ ਪਊ ਤਾਂ ਜ਼ਰੂਰ ਅੱਡਾਂਗੇ।
ਵਾਰਡ ਨੰਬਰ 45 ਸਾਡਾ ਪੈਂਦਾ ਤੇ ਮੈਂ ਧੰਨਵਾਦ ਕਰਦਾ MLA sir Kulwant Singh Sidhu ji ਦਾ, ਸਾਡੇ ਅਫੀਸਰ ਸਾਹਿਬਾਨ ਦਾ, ਜਿਹੜੇ ਅੱਜ ਉਚੇਚੇ ਤੌਰ ਤੇ ਇਸ ਵਾਰਡ ਦੇ ਅੰਦਰ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਲਈ ਆਏ ਨੇ। ਤੇ ਮੈਨੂੰ ਲੱਗਦਾ ਬਹੁਤੀਆਂ ਜਿਹੜੀਆਂ ਲੋਕਾਂ ਦੀਆਂ ਦੁੱਖ ਤਕਲੀਫਾਂ ਨੇ, ਉਹਨਾਂ ਦਾ ਮੌਕੇ ਦੇ ਉੱਤੇ ਹੱਲ ਵੀ ਹੋ ਰਿਹਾ ਆ। ਤੁਸੀਂ ਮੀਡੀਆ ਦੇ ਥਰੂ ਸਾਰੀ ਪਬਲਿਕ ਦੇਖ ਰਹੀ ਆ ਤੇ ਜਿਹੜੇ ਲੋਕ ਅੱਜ ਦੁੱਖ ਤਕਲੀਫਾਂ ਦੱਸਦੇ ਨੇ, ਤੇ ਮੈਨੂੰ ਲੱਗਦਾ ਵੀ ਆ ਪਹਿਲੀ ਵਾਰ ਅਸੀਂ ਵੀ ਦੇਖ ਰਹੇ ਆ। ਅਸੀਂ ਬੜਾ ਲੰਬਾ ਸਮਾਂ ਹੰਢਾਇਆ ਰਾਜਨੀਤੀ ਦੇ ਅੰਦਰ ਤੇ ਮੈਂ ਧੰਨਵਾਦ ਕਰਦਾ ਇਸ ਗੱਲ ਲਈ ਵੀ ਜਿਹੜਾ MLA ਆਪ ਲੋਕਾਂ ਦੇ ਘਰਾਂ 'ਚ ਤੁਰਿਆ ਫਿਰਦਾ ਤੇ ਘਰ ਘਰ ਜਾ ਕੇ ਪੁੱਛਦਾ ਵੀ ਕੋਈ ਦੁੱਖ ਤਕਲੀਫ ਆ ਤਾਂ ਦੱਸੋ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ ਵੀ ਇਹੋ ਜਿਹਾ MLA ਤੁਹਾਨੂੰ ਮਿਲਣਾ ਨਹੀਂ। ਸੋ ਜਿੰਨੇ ਕੋਈ ਤੁਹਾਡੇ ਕੰਮ ਹੈਗੇ ਨੇ, ਇਹਨਾਂ ਦਾ ਦਫ਼ਤਰ ਜਨਤਾ ਨਗਰ ਹੈਗਾ, ਮੇਰੇ ਵਾਲਾ ਗਲੀ ਨੰਬਰ 1 'ਚ ਹੈਗਾ, ਤੁਸੀਂ ਆਓ, ਤੁਹਾਡੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ, ਤੁਹਾਨੂੰ ਕਿਤੇ ਵੀ ਗੇੜੇ ਕੱਢਣ ਦੀ ਲੋੜ ਨਹੀਂ। ਸੋ ਜਿੰਨਾ ਵੀ ਅੱਜ ਲੋਕਾਂ ਦੀਆਂ ਮੁਸ਼ਕਲਾਂ, ਦੁੱਖ ਤਕਲੀਫਾਂ ਸੁਣੀਆਂ ਗਈਆਂ ਨੇ, ਮੈਂ ਉਹਨਾਂ ਨੂੰ ਵੀ ਕਹੂੰਗਾ ਵੀ ਜੇ ਤੁਹਾਨੂੰ ਲੱਗੇ ਵੀ ਅਸੀਂ ਆਏ ਆ ਤੇ ਸਾਡਾ ਮਸਲਾ ਨਹੀਂ ਹੱਲ ਹੋਇਆ, ਉਹ ਦੁਬਾਰਾ ਫਿਰ ਸਾਡੇ ਨਾਲ ਰਾਬਤਾ ਕਰਨ, ਉਹਨਾਂ ਦਾ ਅਸੀਂ ਕੰਮ ਫਿਰ ਕਰਾ ਕੇ ਦੇਣ ਦਾ ਵਾਅਦਾ ਕਰਦੇ ਹਾਂ।
ਅੱਜ ਕਾਫੀ ਕਾਫੀ ਵੱਡਾ ਇਕੱਠ ਹੈ, ਇਹ ਸਾਰਾ ਜਿੰਨੇ ਵੀ ਲੋਕਾਂ ਦੀ ਗੱਲਬਾਤ ਸੁਣ ਕੇ ਜਾਇਆ ਜਾਏਗਾ।
ਭਾਵੇਂ 9 ਵੱਜ ਜਾਣ।
ਇਹ ਚਾਹੇ 9 ਵੱਜਣ ਜੀ, MLA ਸਾਹਿਬ ਬੈਠੇ ਹੋਏ, ਕਹਿੰਦੇ ਚਾਹੇ 9 ਵੱਜਣ, 10 ਵੱਜਣ, ਜੇ ਇਹ ਬੈਠੇ ਫਿਰ ਸਾਨੂੰ ਵੀ 11, 12, 1, 2, ਚਾਹੇ ਸਾਰੀ ਰਾਤ ਬੈਠਣਾ ਪੈ ਜੇ, ਬੈਠਾਂਗੇ ਜੀ,
ਯਾਨੀ ਕਿ ਲੋਕਾਂ ਦੀਆਂ ਪ੍ਰੋਬਲਮਾਂ ਸੋਲਵ ਕਰਕੇ ਹੀ ਹਿੱਲਾਂਗੇ।
ਕਰਕੇ ਹਿੱਲਾਂ।
ਠੀਕ ਹੈ।